ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਬਾਬਾ ਕਿਸਾਨ ਕਮੇਟੀ ਪੰਜਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਾਬਾ ਕਿਸਾਨ ਕਮੇਟੀ ਪੰਜਾਬ ਜਿੰਦਾਬਾਦ!
ਜਿੰਦਾਬਾਦ! ਬਹਿ ਜਾਓ, 2 ਮਿੰਟ ਬਹਿ ਜਾਓ, ਇੱਧਰ ਨੂੰ ਹੋ ਕੇ ਬਹਿ ਜਾਓ। ਇੱਧਰ ਹੋ ਜਾਓ, 2 ਮਿੰਟ ਹੋ ਜਾਓ। ਥੋੜੇ ਬੰਦੇ ਬਹਿ ਜਾਓ, ਥੋੜੇ ਬਹਿ ਜਾਓ। ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਹੋ ਬਰਬਾਦ!
ਹੋ ਬਰਬਾਦ, ਹੋ ਬਰਬਾਦ!
ਸੋ ਕਿਸਾਨ ਦੋਸਤੋ, ਆਪਾਂ ਅੱਜ ਇੱਥੇ ਇਹਦਾ ਅੰਤਮ ਸੰਸਕਾਰ ਕਰ ਦੇਣਾ ਮੁੱਖ ਮੰਤਰੀ ਸਾਹਿਬ ਦਾ। ਸੋ ਤੁਹਾਨੂੰ ਯਾਦ ਹੋਣਾ ਕਿ ਇਹਨਾਂ ਨੇ ਵਾਅਦਾ ਕੀਤਾ ਸੀਗਾ, ਕਹਿੰਦੇ ਧਰਨੇ ਨਾ ਲਾਇਆ ਕਰੋ, ਕਹਿੰਦੇ ਧਰਨੇ ਨਾ ਲਾਇਆ ਕਰੋ, ਬੈਠ ਕੇ ਟੇਬਲ ਤੇ ਗੱਲਬਾਤ ਕਰ ਲਿਆ ਕਰੋ। ਆ ਜਦੋਂ ਪਿੱਛੇ ਗੰਨਿਆਂ ਦਾ ਰੇਟ ਅਸੀਂ ਵਧਾਇਆ ਸੀ ਤੇ ਉਦੋਂ 4 ਦਿਨ ਧੰਨੋਵਾਲੀ ਫਾਟਕ ਤੇ ਧਰਨਾ ਲਾਇਆ ਸੀ, ਉਦੋਂ
ਇੱਧਰ, ਉਹ ਸਾਹਮਣੇ।
ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਮੁੱਖ ਮੰਤਰੀ ਭਗਵੰਤ ਮਾਨ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹੋ ਬਰਬਾਦ! ਹੋ ਬਰਬਾਦ, ਹੋ ਬਰਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਪਣੇ ਵਾਅਦੇ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਕਰੋ ਸਿਆਪਾ ਹਾਏ ਹਾਏ!
ਹਾਏ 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 ਹਾਏ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਬਾਬਾ ਕਿਸਾਨ ਕਮੇਟੀ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਾਬਾ ਕਿਸਾਨ ਕਮੇਟੀ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਬਾ ਕਿਸਾਨ ਕਮੇਟੀ ਪੰਜਾਬ ਜਿੰਦਾਬਾਦ!
ਜਿੰਦਾਬਾਦ।
ਖਾਤਿਆਂ 'ਚ ਪਾਓ। ਖਾਤਿਆਂ 'ਚ ਪਾਓ, ਖਾਤਿਆਂ 'ਚ ਪਾਓ। ਗੰਨੇ ਦੀ ਬਕਾਇਆ ਰਾਸ਼ੀ ਖਾਤਿਆਂ 'ਚ ਪਾਓ।
ਖਾਤਿਆਂ 'ਚ ਪਾਓ।
ਪੰਜਾਬ।
ਹਾਂਜੀ ਸਰ।
ਗੰਨੇ ਦਾ ਜਿਹੜਾ ਸੀਜ਼ਨ ਆ 23-24 ਦਾ, ਤਕਰੀਬਨ ਮਿੱਲਾਂ ਵੱਲੋਂ ਤੇ ਕਿਸਾਨਾਂ ਨੇ ਆਪਣਾ ਗੰਨਾ ਸਿੱਟ ਕੇ ਤਕਰੀਬਨ ਮੁਕੰਮਲ ਕਰ ਲਿਆ, ਥੋੜਾ ਬਹੁਤਾ 2-4 ਦਿਨ ਦਾ ਸੀਜ਼ਨ ਰਹਿ ਗਿਆ। ਸੋ ਪੰਜਾਬ ਸਰਕਾਰ ਦੀ ਵੱਡੀ ਨਲਾਇਕੀ ਇੱਥੇ ਸਾਹਮਣੇ ਆਈ ਹੈ। ਪਿਛਲੇ ਸੀਜ਼ਨ ਦੌਰਾਨ ਵੀ ਇਸੇ ਪੰਜਾਬ ਸਰਕਾਰ ਦੀ ਸਰਕਾਰ ਸੀ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣਾਂ ਦੀ, ਪਰ ਉਹਨਾਂ ਨੇ ਪਿਛਲੀ ਵਾਰੀ ਨਾਲੋਂ ਨਾਲ ਕਿਸਾਨਾਂ ਨਾਲ ਜੋ ਵਾਅਦਾ ਕੀਤਾ ਸੀ, ਉਹ ਜਿਹੜੀ ਰਾਸ਼ੀ ਆ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾਈ ਗਏ। ਪਰ ਇਸ ਸਰਕਾਰ ਦੀ ਜਿਹੜੀ ਆ ਚੁੱਪੀ, ਇਸ ਸਰਕਾਰ ਦਾ ਜਿਹੜਾ ਕਿਸਾਨਾਂ ਦੇ ਹੱਕ ਦੇ ਵਿੱਚ ਨਾ ਖੜੇ ਹੋਣਾ, ਸੋ ਇਸ ਸਰਕਾਰ ਦੀ ਜਿਹੜੀ ਵੱਡੀ ਨਲਾਇਕੀ ਆ, ਉਹ ਇਹ ਆ ਕਿ ਪੂਰਾ ਸੀਜ਼ਨ ਖਤਮ ਹੋਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਇੱਕ ਵੀ ਧੇਲਾ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਇਆ ਗਿਆ। ਸੋ ਅਸੀਂ ਦੁਆਬਾ ਕਿਸਾਨ ਕਮੇਟੀ ਪੰਜਾਬ ਵੱਲੋਂ, ਸੋ ਅਸੀਂ ਇਹ ਮੁਹਿੰਮ ਸ਼ੁਰੂ ਕੀਤੀ ਆ, ਇਹ ਜਿਹੜਾ ਅੰਦੋਲਨ ਸ਼ੁਰੂ ਕੀਤਾ ਆ ਪੰਜਾਬ ਸਰਕਾਰ ਦੇ ਖਿਲਾਫ। ਸੋ ਅਸੀਂ ਨਹੀਂ ਸੀ ਚਾਹੁੰਦੇ ਕਿ ਇਹ ਅੰਦੋਲਨ ਸ਼ੁਰੂ ਕਰੀਏ। ਪਿਛਲੇ ਇਸ ਸੀਜ਼ਨ ਦੇ ਦੌਰਾਨ ਜਦੋਂ ਮਿਲ ਦੀ ਸਟਾਰਟਿੰਗ ਹੋਈ ਸੀ, ਉਸ ਵੇਲੇ 4 ਦਿਨ ਧਰਨਾ ਲਾਇਆ ਸੀ ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਧਰਨਾ ਨਾ ਲਾਇਓ, ਲੋਕਾਂ ਨੂੰ ਪਰੇਸ਼ਾਨ ਨਾ ਕਰਿਓ, ਅਸੀਂ ਤੁਹਾਡੇ ਨਾਲ, ਸਾਡੇ ਨਾਲ ਬੈਠ ਕੇ ਗੱਲਬਾਤ ਕਰਿਓ। ਸੋ ਅਸੀਂ ਕਈ ਵਾਰੀ ਮੰਗ ਪੱਤਰ ਭੇਜ ਦਿੱਤੇ ਆ ਮੁੱਖ ਮੰਤਰੀ ਸਾਹਿਬ ਨੂੰ, ਪਰ ਉਹਨਾਂ ਨੇ ਸਾਡੀ ਮੰਗ ਤੇ ਗੌਰ ਨਹੀਂ ਕੀਤਾ। ਸੋ ਅਖੀਰਲੀ ਵਾਰ ਅੱਜ ਡੀਸੀ ਸਾਹਿਬ hoshiarpur ਦੇ ਕੋਲ ਇੱਥੇ ਆਏ ਆ। ਸੋ ਇੱਥੇ ਉਹਨਾਂ ਦਾ ਪੁਤਲਾ ਵੀ ਸਾੜਿਆ। ਸੋ ਅੱਜ ਮੰਗ ਪੱਤਰ ਵੀ ਦੇਣਾ ਕਿ ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੂੰ ਤੁਸੀਂ ਪਹੁੰਚਾ ਦਿਓ ਕਿ ਅਸੀਂ ਲੋਕਾਂ ਨੂੰ ਤੰਗ ਨਾ ਕਰੀਏ, ਅਸੀਂ ਸੜਕਾਂ ਨਾ ਰੋਕੀਏ, ਰੇਲ ਗੱਡੀਆਂ ਨਾ ਰੋਕੀਏ। ਜਿਹੜਾ ਤੁਸੀਂ ਵਾਅਦਾ ਕੀਤਾ ਸੀ ਨੋਟੀਫਿਕੇਸ਼ਨ ਦੇ ਹਿਸਾਬ ਦੇ ਨਾਲ ਮਿੱਲਾਂ ਚੱਲਣ ਤੋਂ ਪਹਿਲਾਂ, ਉਹ ਜਿਹੜੀ 55 ਰੁਪਏ 50 ਪੈਸੇ ਰਾਸ਼ੀ ਹੈ, ਉਹ ਟਾਈਮ ਦੇ ਨਾਲ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਪਾ ਦਿਓ। ਸੋ ਕਿਸਾਨਾਂ ਨੂੰ ਤੇ ਹੜ੍ਹਾਂ ਦੀ ਵੀ ਪਹਿਲਾਂ ਮਾਰ ਪਈ ਆ, ਸੋ ਐਤਕੀ ਆ ਹਨੇਰੀ ਝੱਖੜ ਗੜੇ ਪਏ ਆ, ਕਣਕਾਂ ਤੇ ਵੀ ਮਾਰ ਪੈ ਗਈ ਆ। ਸੋ ਮੁਆਵਜ਼ਾ ਤਾਂ ਕੀ ਪੰਜਾਬ ਸਰਕਾਰ ਨੇ ਦੇਣਾ, ਸਾਡੀ ਜਿਹੜਾ ਕੀਤਾ ਹੋਇਆ ਵਾਅਦਾ, ਸਾਡੀ ਜਿਹੜੀ ਰਾਸ਼ੀ ਆ, ਉਹ ਸਾਡੇ ਖਾਤਿਆਂ ਦੇ ਵਿੱਚ ਪਾਈ ਜਾਵੇ।
ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਅੱਗੇ ਕੀ ਹੋਏਗਾ ਆਪਣਾ ਐਕਸ਼ਨ?
ਦੇਖੋ, ਅਸੀਂ ਕੱਲ ਸੰਯੁਕਤ ਕਿਸਾਨ ਮੋਰਚੇ ਦੀ ਵੀ ਮੀਟਿੰਗ ਹੋਈ ਸੀ ਸਾਡੀ। ਹਾਂ, ਦੇਖਦੇ ਹਾਂ 2, 4, 10 ਦਿਨ, ਨਹੀਂ ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੇ ਅੰਦੋਲਨ ਦਾ ਜਿਹੜਾ ਐਲਾਨ ਕਰਾਂਗੇ।
ਜਦੋਂ ਕੇਂਦਰ ਸਰਕਾਰ ਦੀ ਗੱਲ ਆਉਂਦੀ ਹੈ ਤਾਂ ਉਸ ਵਕਤ ਤਾਂ ਭਗਵੰਤ ਮਾਨ ਬਹੁਤ ਹਮਦਰਦੀ ਦਿਖਾਉਂਦੇ ਆ, ਸਾਡੇ ਪੰਜਾਬ ਹੈ, ਹੁਣ ਵੀ ਇੱਥੇ ਮੋਰਚਾ ਲੱਗਾ ਹੋਇਆ ਹੈ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੁਝ ਨਹੀਂ ਕਰਦੇ, ਪੂਰੇ ਬੇਸ਼ਰਮ ਹੋ ਚੁੱਕੇ ਨੇ। ਦੂਜੇ ਪਾਸੇ ਆਪਣੀਆਂ ਇਹਨਾਂ ਦੀਆਂ ਦੋਗਲੀਆਂ ਨੀਤੀਆਂ ਨੇ ਉਹੀ।
ਉਹ ਜਿਹੜੀ ਦੋਗਲੀ ਨੀਤੀ ਉਹੀ ਸਾਹਮਣੇ ਆਈ ਆ। ਇੱਕ ਪਾਸੇ ਕਹਿੰਦਾ ਮੈਂ ਪੰਜਾਬ ਦਾ ਪੁੱਤ ਆ, ਪੰਜਾਬ ਦੇ ਨਾਲ ਖੜਾ, ਪੰਜਾਬ ਦਾ ਵਕੀਲ ਆ। ਸੋ ਜੇ ਪੰਜਾਬ ਦੀਆਂ ਮੰਗਾਂ ਦੀ ਗੱਲ ਕਰਦੇ ਆ, ਸੋ ਪੰਜਾਬ ਦੀਆਂ ਮੰਗਾਂ ਦੇਖੋ, ਇਹ ਕਰਜ਼ਾ ਤੇ ਇਹ ਵੀ ਮਾਫ ਕਰ ਸਕਦੇ ਸੀ, ਐਮਐਸਪੀ ਤੇ ਇਹਨਾਂ ਦੀ ਬੀਬੀ ਵੀ ਕਹਿੰਦੀ ਸੀ ਦੇ ਦਾਂਗੇ ਸਟੇਟ ਸਰਕਾਰ ਕੁਛ ਕੁ ਫਸਲਾਂ ਤੇ ਐਮਐਸਪੀ ਦੇ ਸਕਦੀ, ਉਹ ਦੇ ਸਕਦੇ ਆ, ਕਰਜ਼ਾ ਮਾਫ ਵੀ ਕਰ ਸਕਦੇ ਆ।
5 ਮਿੰਟ 'ਚ ਦੇ ਦਾਂਗੇ।
ਸੋ ਵੱਡੀ ਗੱਲ ਤਾਂ ਇਹ ਕਿ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਗੰਨਿਆਂ ਦੀ ਪੇਮੈਂਟ ਪਾਉਣ ਦਾ, ਉਹ ਹਾਲ ਤੱਕ ਨਹੀਂ ਦਿੱਤਾ। ਹੜ੍ਹਾਂ ਦੀ ਮਾਰ ਪਿੱਛੇ ਪਈ ਆ, ਸੋਕੇ ਦੀ ਮਾਰ ਪਈ, ਉਹ ਮੁਆਵਜ਼ਾ ਨਹੀਂ ਦਿੱਤਾ। ਕਿਤੇ ਨਾ ਕਿਤੇ ਅੱਜ ਸ਼ੱਕ ਦੇ ਦਾਇਰੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਆ ਗਏ ਆ। ਸੋ ਜਿਹੜੀ